ਖਬਰ ਸਾਹਮਣੇ ਆ ਰਹੀ ਹੈ Bollywood ਅਭਿਨੇਤਾ Shahruk Khan ਨੂੰ ਲੈ ਕੇ। ਦੱਸਦੀ ਹੈ ਕਿ ਲੂ ਲੱਗਣ ਦੇ ਕਾਰਨ ਉਹਨਾਂ ਦੀ ਸਿਹਤ ਵਿਗੜ ਗਈ ਹੈ, ਜਿਸ ਦੇ ਕਾਰਨ ਉਹਨਾਂ ਨੂੰ ਅਹਿਮਦਾਬਾਦ ਦੇ ਕੇਡੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਡਾਕਟਰਾਂ ਨੇ ਉਹਨਾਂ ਨੂੰ ਆਪਣੀ ਨਿਗਰਾਨੀ ਹੇਠ ਹੀ ਦਾਖਲ ਰੱਖਿਆ ਹੋਇਆ ਹੈ। ਕਰੀਬ ਇੱਕ ਘੰਟੇ ਤੋਂ ਬਾਅਦ ਉਹ ਹਸਪਤਾਲ ਪੁੱਜੇ ਨੇ। ਦੱਸਦੇ ਕਿ Shahruk Khan ਆਪਣੀ I P L team Kolkata Knight Riders ਨੂੰ ਸਮਰਥਨ ਦੇਣ ਦੇ ਲਈ ਅਹਿਮਦਾਬਾਦ ਪੁੱਜੇ ਸਨ। ਪਿਛਲੇ ਚਾਰ ਦਿਨਾਂ ਤੋਂ ਅਹਿਮਦਾਬਾਦ, ਗਾਂਧੀਨਗਰ ਅਤੇ ਨਜ਼ਦੀਕੀ ਦੇ ਇਲਾਕੇ, ਖਾਸ ਕਰਕੇ ਸੁਰੇਂਦਰਨਗਰ ਅਤੇ ਜ਼ਿਲ੍ਹਿਆਂ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਚੁਤਾਲੀ ਤੋਂ ਪੰਤਾਲੀ ਡਿਗਰੀ ਸੈਲਸੀਅਸ ਦੇ ਵਿਚਕਾਰ ਦਰਜ ਕੀਤਾ ਜਾ ਰਿਹਾ ਹੈ। ਦੱਸਦੇ ਕਿ ਕੋਲਕਾਤਾ ਨਾਈਟ ਰਾਈਡਰਸ ਯਾਨੀ ਕਿ K K R I P L ਦਾ ਪਹਿਲਾ ਕੁਆਲੀਫਾਇਰ ਜਿੱਤ ਕੇ ਫਾਈਨਲ ਦੇ ਵਿੱਚ ਪੁੱਜ ਗਿਆ ਹੈ। ਟੀਮ ਨੇ ਸਨਰਾਈਜ਼ਰ ਹੈਦਰਾਬਾਦ ਨੂੰ ਅੱਠ ਵਿਕਟਾਂ ਦੇ ਨਾਲ ਹਰਾਇਆ। ਕੋਲਕਾਤਾ ਚੌਥੀ ਵਾਰ ਫਾਈਨਲ ਦੇ ਵਿੱਚ ਪੁੱਜੀ ਹੈ। ਇਸ ਜਿੱਤ ਦੇ ਨਾਲ K K R I P L ਦੇ ਇਤਿਹਾਸ ਦੇ ਵਿੱਚ ਤਿੰਨ ਤੋਂ ਵੱਧ ਚਾਰ ਫਾਈਨਲ ਵਿੱਚ ਪਹੁੰਚਣ ਵਾਲੀ ਪਹਿਲੀ ਟੀਮ ਬਣ ਗਈ ਹੈ। ਫਿਲਹਾਲ ਉਹਨਾਂ ਦੇ ਜੋ ਮਾਲਕ ਨੇ Shahruk Khan, ਅਭਿਨੇਤਾ Shahruk Khan ਨੂੰ ਲੈ ਕੇ ਖਬਰ ਸਾਹਮਣੇ ਆਈ ਹੈ ਕਿ ਉਹਨਾਂ ਦੀ ਹਾਲਤ ਲੂ ਲੱਗਣ ਦੇ ਕਾਰਨ ਵਿਗੜ ਗਈ ਸੀ ਤੇ ਅਜੇ ਵੀ ਉਹ ਡਾਕਟਰਾਂ ਦੀ ਨਿਗਰਾਨੀ ਹੇਠ ਨੇ। ਖਬਰ ਸਾਹਮਣੇ ਆ ਰਹੀ ਹੈ Bollywood ਅਭਿਨੇਤਾ Shahruk Khan ਨੂੰ ਲੈ ਕੇ। ਦੱਸਦੀ ਹੈ ਕਿ ਲੂ ਲੱਗਣ ਦੇ ਕਾਰਨ ਉਹਨਾਂ ਦੀ ਸਿਹਤ ਵਿਗੜ ਗਈ ਹੈ, ਜਿਸ ਦੇ ਕਾਰਨ ਉਹਨਾਂ ਨੂੰ ਅਹਿਮਦਾਬਾਦ ਦੇ ਕੇਡੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਡਾਕਟਰਾਂ ਨੇ ਉਹਨਾਂ ਨੂੰ ਆਪਣੀ ਨਿਗਰਾਨੀ ਹੇਠ ਹੀ ਦਾਖਲ ਰੱਖਿਆ ਹੋਇਆ ਹੈ। ਕਰੀਬ ਇੱਕ ਘੰਟੇ ਤੋਂ ਬਾਅਦ ਉਹ ਹਸਪਤਾਲ ਪੁੱਜੇ ਨੇ। ਦੱਸਦੇ ਕਿ Shahruk Khan ਆਪਣੀ I P L team Kolkata Knight Riders ਨੂੰ ਸਮਰਥਨ ਦੇਣ ਦੇ ਲਈ ਅਹਿਮਦਾਬਾਦ ਪੁੱਜੇ ਸਨ। ਪਿਛਲੇ ਚਾਰ ਦਿਨਾਂ ਤੋਂ ਅਹਿਮਦਾਬਾਦ, ਗਾਂਧੀਨਗਰ ਅਤੇ ਨਜ਼ਦੀਕੀ ਦੇ ਇਲਾਕੇ, ਖਾਸ ਕਰਕੇ ਸੁਰੇਂਦਰਨਗਰ ਅਤੇ ਜ਼ਿਲ੍ਹਿਆਂ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਚੁਤਾਲੀ ਤੋਂ ਪੰਤਾਲੀ ਡਿਗਰੀ ਸੈਲਸੀਅਸ ਦੇ ਵਿਚਕਾਰ ਦਰਜ ਕੀਤਾ ਜਾ ਰਿਹਾ ਹੈ। ਦੱਸਦੇ ਕਿ ਕੋਲਕਾਤਾ ਨਾਈਟ ਰਾਈਡਰਸ ਯਾਨੀ ਕਿ K K R I P L ਦਾ ਪਹਿਲਾ ਕੁਆਲੀਫਾਇਰ ਜਿੱਤ ਕੇ ਫਾਈਨਲ ਦੇ ਵਿੱਚ ਪੁੱਜ ਗਿਆ ਹੈ। ਟੀਮ ਨੇ ਸਨਰਾਈਜ਼ਰ ਹੈਦਰਾਬਾਦ ਨੂੰ ਅੱਠ ਵਿਕਟਾਂ ਦੇ ਨਾਲ ਹਰਾਇਆ। ਕੋਲਕਾਤਾ ਚੌਥੀ ਵਾਰ ਫਾਈਨਲ ਦੇ ਵਿੱਚ ਪੁੱਜੀ ਹੈ। ਇਸ ਜਿੱਤ ਦੇ ਨਾਲ K K R I P L ਦੇ ਇਤਿਹਾਸ ਦੇ ਵਿੱਚ ਤਿੰਨ ਤੋਂ ਵੱਧ ਚਾਰ ਫਾਈਨਲ ਵਿੱਚ ਪਹੁੰਚਣ ਵਾਲੀ ਪਹਿਲੀ ਟੀਮ ਬਣ ਗਈ ਹੈ। ਫਿਲਹਾਲ ਉਹਨਾਂ ਦੇ ਜੋ ਮਾਲਕ ਨੇ Shahruk Khan, ਅਭਿਨੇਤਾ Shahruk Khan ਨੂੰ ਲੈ ਕੇ ਖਬਰ ਸਾਹਮਣੇ ਆਈ ਹੈ ਕਿ ਉਹਨਾਂ ਦੀ ਹਾਲਤ ਲੂ ਲੱਗਣ ਦੇ ਕਾਰਨ ਵਿਗੜ ਗਈ ਸੀ ਤੇ ਅਜੇ ਵੀ ਉਹ ਡਾਕਟਰਾਂ ਦੀ ਨਿਗਰਾਨੀ ਹੇਠ ਨੇ।